ਆਹ ਵੇਖੋ ਪ੍ਰਸ਼ਾਸਨ, ਗੰਦੀ ਕਰਤੂਤ ਪ੍ਰਸ਼ਾਸਨ ਦੀ। ਫੜ ਲਓ, ਫੜ ਲਓ, ਫੜ। ਡਾਂਗਾਂ ਮਾਰੀ ਡਾਂਗਾਂ ਪੁਲਿਸ ਆ ਵੇਖੋ। ਆਵੇ ਪੁਲਿਸ ਨੇ ਡਾਂਗ ਛੋਟਾ ਕਰਤਾ ਜੀ। ਆਹ ਵੇਖੋ ਕਿੱਡੀਆਂ ਕਿੱਡੀਆਂ ਤਗੜੀਆਂ ਡਾਂਗ। ਥੱਲੇ ਤੋਂ ਥੱਲੇ ਤਾਰੇ ਨੂੰ ਕਰ, ਖਿੱਚ ਥੱਲੇ, ਖਿੱਚ ਥੱਲੇ ਨੂੰ। ਅੱਜ ਆਰ ਪਾਰ ਦੀ ਲੜਾਈ ਲੜੀ ਜਾਊਗੀ, ਰੋਜ਼ ਰੋਜ਼ ਸਾਡੇ ਕੋਲ ਨਹੀਂ ਆਇਆ ਜਾਂਦਾ।
ਇਹ ਤਸਵੀਰਾਂ ਨੇ ਬਟਾਲਾ ਦੇ ਪਿੰਡ ਨੰਗਲ ਚੋਰ ਦੀਆਂ, ਜਿੱਥੇ ਕਿਸਾਨਾਂ ਦੀ ਪੁਲਿਸ ਦੇ ਨਾਲ ਤਿੱਖੀ ਬਹਿਸਬਾਜ਼ੀ ਹੋਈ ਹੈ। ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਡਾਂਗਾਂ ਲੈ ਕੇ ਤੇ ਪੋਕਲੇਨ ਮਸ਼ੀਨਾਂ ਲੈ ਕੇ ਇੱਕ ਕਿਸਾਨ ਦੇ ਖੇਤਾਂ ਦੇ ਵਿੱਚ ਪਹੁੰਚ ਜਾਂਦੀ ਹੈ ਤੇ ਇਸੇ ਦੌਰਾਨ ਜਥੇਬੰਦੀ ਵੱਲੋਂ, ਕਿਸਾਨਾਂ ਦੀ ਜਥੇਬੰਦੀ ਵੱਲੋਂ ਉਹਨਾਂ ਦਾ ਤਿੱਖਾ ਵਿਰੋਧ ਕੀਤਾ ਜਾਂਦਾ ਹੈ। ਪੋਕਲੇਨ ਮਸ਼ੀਨਾਂ ਦੇ ਉੱਤੇ ਆਪਣਾ ਕਬਜ਼ਾ ਕਰ ਲਿਆ ਜਾਂਦਾ ਹੈ ਕਿਸਾਨਾਂ ਦੇ ਵੱਲੋਂ ਤੇ ਕਿਹਾ ਜਾਂਦਾ ਹੈ ਕਿ ਪੁਲਿਸ ਪ੍ਰਸ਼ਾਸਨ ਧੱਕੇ ਦੇ ਨਾਲ ਬਿਨਾਂ 1 ਰੁਪਇਆ ਦਿੱਤੇ ਉਹਨਾਂ ਦੀਆਂ ਇਹ ਜ਼ਮੀਨਾਂ ਹੜੱਪਣ ਆਇਆ ਹੈ ਤੇ ਅਜਿਹਾ ਉਹ ਕਿਸੇ ਵੀ ਕੀਮਤ ਦੇ ਉੱਤੇ ਨਹੀਂ ਹੋਣ ਦੇਣਗੇ। ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦਾ ਤਿੱਖਾ ਵਿਰੋਧ ਕੀਤਾ ਜਾ ਰਿਹਾ ਹੈ। ਬਟਾਲਾ ਦੇ ਪਿੰਡ ਨੰਗਲ ਚੋਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਪੁਲਿਸ ਪ੍ਰਸ਼ਾਸਨ ਜ਼ਮੀਨ ਦੇ ਉੱਤੇ ਕਬਜ਼ਾ ਲੈਣ ਲਈ ਪਹੁੰਚਿਆ ਸੀ।
ਕਮੇਟੀ ਪੰਜਾਬ ਦੇ ਯਾਰੂ ਉਹਦੇ ਬਹੁਤ ਬਲਾਨਾ ਡੱਕੀਆਂ ਗਈਆਂ ਜੀ, ਬਹੁਤ ਬਲਾਨਾ। ਆਹ ਵੇਖੋ ਪ੍ਰਸ਼ਾਸਨ, ਗੰਦੀ ਕਰਤੂਤ ਪ੍ਰਸ਼ਾਸਨ ਦੀ, ਜਿੱਥੇ ਪ੍ਰਸ਼ਾਸਨ ਦੁਬਾਰਾ ਚੜ ਕੇ ਆ ਗਿਆ ਵਾ। ਇਹਨਾਂ ਨੇ ਪਹਿਲਾਂ ਵੀ ਕਿਹਾ ਸੀ ਕਿ ਪ੍ਰਸ਼ਾਸਨ ਤੇ ਕਿਸਾਨ ਆਹਮੋ ਸਾਹਮਣੇ ਹੋਣਗੇ। ਹੁਣ ਇਸ ਪਾਸੇ ਪ੍ਰਸ਼ਾਸਨ ਹੈ, ਇਸ ਪਾਸੇ ਕਿਸਾਨ। ਕੋਈ ਨਹੀਂ, ਕੋਈ ਨਹੀਂ ਵੀਰ ਜੀ, ਆਪਾਂ ਵੀਡੀਓ ਬਣਾਉਂਦੇ। ਆਹ ਵੇਖੋ ਇਧਰ ਪ੍ਰਸ਼ਾਸਨ ਤੇ ਪੁਲਿਸ ਆਹਮੋ ਸਾਹਮਣੇ ਹੋਣਗੇ। ਫੜ ਲਓ, ਫੜ ਲਓ, ਫੜ। ਆਹ ਵੇਖੋ ਹੁਣ, ਆਹ ਵੇਖੋ ਪੁਲਿਸ ਡਾਂਗਾਂ ਤੇ ਡਾਂਗਾਂ ਮਾਰੀ ਡਾਂਗਾਂ ਪੁਲਿਸ। ਆ ਵੇਖੋ ਪੁਲਿਸ ਡਾਂਗ ਛੱਟਾ ਸ਼ੁਰੂ ਕਰਤਾ। ਆਵੇ ਪੁਲਿਸ ਨੇ ਡਾਂਗ ਛੱਟਾ ਕਰਤਾ ਜੀ। ਆਹ ਵੇਖੋ ਕਿੱਡੀਆਂ ਕਿੱਡੀਆਂ ਤਗੜੀਆਂ ਡਾਂਗ। ਆਹ ਵੇਖੋ ਕਿੱਡੀਆਂ ਕਿੱਡੀਆਂ ਤਗੜੀਆਂ ਡਾਂਗਾਂ ਜਿਹੜੀਆਂ। ਚਾਰੇ ਥੱਲੇ ਨੂੰ। ਥੱਲੇ ਤੋਂ ਥੱਲੇ ਤਾਰੇ ਨੂੰ ਕਰ, ਖਿੱਚ ਥੱਲੇ, ਖਿੱਚ ਥੱਲੇ ਨੂੰ।
ਇਹਨਾਂ ਦੀਆਂ ਸਹਿ ਲਾਂਗੇ, ਇਹਨਾਂ ਦੀਆਂ ਸਹਿ ਲਾਂਗੇ। ਸਾਡੇ ਆ ਜਿੱਥੇ ਲੜਾਈ ਆ ਸਾਨੂੰ ਪਤਾ। ਤੁਸੀਂ ਇਹਨਾਂ ਨੂੰ ਤੋੜ ਦਿੰਦੇ ਜੇ। ਗੁਰਦਾਸਪੁਰ ਦੇ ਡੀਸੀ ਨੂੰ ਆਖੋ ਇੱਥੇ ਆਵੇ, ਇੱਥੇ ਆਵੇ, ਅਸੀਂ ਸਖਤ ਗੱਲਾਂ ਕਰਾਂਗੇ ਅੱਜ।
ਇੱਥੇ ਆਵੇ, ਤੁਸੀਂ ਉਹਨਾਂ ਦੀ ਕਰੋ ਸੁਰੱਖਿਆ, ਅਸੀਂ ਵੇਖਾਂਗੇ, ਫਿਰ ਉਹਦੇ ਨਾਲ ਗੱਲ ਕਰੋ। ਯਾਰ ਕੀ ਤਮਾਸ਼ਾ? ਪਹਿਲਾਂ ਤੁਸੀਂ ਟੇਬਲ ਤੇ ਗੱਲ ਕਰੋ ਸਾਡੇ ਨਾਲ, ਤੇ ਟੇਬਲ ਤੇ ਗੱਲਾਂ ਕਰਕੇ ਮੁੱਕਰ ਜੋ, ਤੇ ਹਰ ਪੰਜਵੇਂ ਚੌਥੇ ਦਿਨ ਮੀਟਿੰਗ ਸੱਦੋ, ਆਹ ਕੁਛ ਕਰੋ। ਸਾਨੂੰ ਕੋਈ ਆਖਿਆ ਵਾਰਡ ਦਿਓ, ਅਸੀਂ ਬੰਦੇ ਵਾਰਡ ਦੇ ਤੇ ਵੀ ਲਾਓ, ਇਹਨਾਂ ਦੀਆਂ ਪਟੀਸ਼ਨਾਂ ਪਾ ਲਓ, ਤੁਸੀਂ ਉਹ ਸਾਰਾ ਕੁਝ ਕਰੇ। ਤੇ ਸਾਨੂੰ ਲੱਗਦਾ ਗੱਲ ਇਸ ਪਾਸੇ ਨੂੰ ਗੁਰਦਾਸਪੁਰ ਦੇ ਵਿੱਚ ਜਾਣੀ ਆ। ਅੱਗੇ ਵੀ ਦੇਖਿਆ ਜਦੋਂ ਇਹੋ ਜਿਹੀਆਂ ਗੱਲਾਂ ਹੋਣ, ਜਦੋਂ ਪ੍ਰਸ਼ਾਸਨ ਲਗਾਤਾਰ ਆਪਣੀ ਜਿਹੜੀ ਜ਼ਿੰਮੇਵਾਰੀ ਆ ਉਹ ਜ਼ਿੰਮੇਵਾਰੀ ਤੋਂ ਭੱਜਦਾ ਹੋਵੇ ਤੇ ਉਹ ਖਿੱਤੇ ਦੇ ਵਿੱਚ ਨੁਕਸਾਨ ਹੁੰਦੇ ਹੁੰਦੇ ਆ। ਅਸੀਂ ਨਹੀਂ ਕਰਨਾ ਚਾਹੁੰਦੇ, ਅਸੀਂ ਅਮਨ ਪਸੰਦ ਲੋਕ ਆ। ਆ ਝੋਨਾ ਲਾ ਕੇ ਆਪਣਾ ਛੋਟਾ ਮੋਟਾ ਕਾਰੋਬਾਰ ਕਰਕੇ 2 ਕਿੱਲਿਆਂ ਦੀ 4 ਕਿੱਲਿਆਂ ਦੇ ਵਿੱਚ ਰੋਟੀ ਰੋਜੀ ਜਿਹੜੀ ਕਮਾਉਣ ਡਏ ਖਾਣ ਡਏ ਆ, 40-50 ਹਜ਼ਾਰ ਕਿੱਲਾ ਹੋਰ ਭਗਵੰਤ ਮਾਨ ਨੇ ਅਰਬਨ ਕਲੋਨੀਆਂ ਨੂੰ ਦੇਣ ਦੀ ਗੱਲ ਕੀਤੀ ਆ। ਦੱਸੋ ਕਿਹੜੇ ਪਾਸੇ ਜਾਈਏ? ਆਹ ਮੁੰਡੇ ਜਿੱਦਣ ਪੁਲਿਸ 'ਚ ਕਰਾਏ ਅਸੀਂ, ਪਤਾ ਨਹੀਂ ਸਾਡੇ ਪਿਓਆਂ ਨੇ ਸਾਡੇ ਭਰਾਵਾਂ ਨੇ ਕਿੰਨੀ ਕਿੰਨੀ ਰਿਸ਼ਵਤ ਦੇ ਕੇ ਤੇ ਕਿੰਨੇ ਕਿੰਨੇ ਪਾਪੜ ਵੇਲ ਕੇ ਮੰਤਰੀਆਂ ਸੰਤਰੀਆਂ ਦੇ ਵਿੱਚ ਪੁਲਿਸ ਦੇ ਵਿੱਚ ਇਹ ਕਰਾਏ ਆ। ਇਹ ਵੀ ਤਨਖਾਹ ਜਿਹੜੀ ਸਾਡੀ ਸਾਡੇ ਘਰਾਂ ਨੂੰ ਆਉਂਦੀ ਆ, ਨਾਲ ਜ਼ਮੀਨ ਆ, ਨਾਲ ਥੋੜੀ ਮੋੜੀ ਸਾਡੇ ਘਰਾਂ ਦੇ ਵਿੱਚ ਤਨਖਾਹ ਆਉਂਦੀ ਆ ਤੇ ਫੇਰ ਜਾ ਕੇ ਸਾਡੇ ਬੱਚੇ ਪਲਦੇ ਆ। ਮੇਰੀ ਨੌਕਰੀ ਵੀ ਬੱਚੇ ਨਹੀਂ ਪਾਲਦੀ। ਸਾਨੂੰ ਸਾਰੀਆਂ ਗੱਲਾਂ ਦਾ ਪਤਾ, ਅਸੀਂ ਕਿਹੜੀ ਨਹੀਂ ਜਾਣਦੇ, ਸਾਰੀਆਂ ਜਾਣਦੇ ਆ। ਪਰ ਜਿਹੜੇ ਹਾਲਾਤ ਤੇ ਅਫਸਰਸ਼ਾਹੀ ਜਿੰਨੀ ਵਿਗੜੀ ਆ ਗੁਰਦਾਸਪੁਰ ਦੀ, ਤੋੜ ਦੇਣਾ ਤੇ ਆਪ ਏਸੀ 'ਚ ਬਹਿ ਜਾਣਾ। ਇੱਥੇ ਆਓ, ਇੱਥੇ ਬਹਿ ਕੇ ਗੱਲ ਕਰਦੇ ਆ। ਤੁਸੀਂ ਵੀ ਆਪਣੀ ਫੋਰਸ ਸੱਦ ਲਓ, ਹੋਰ ਅਸੀਂ ਵੀ ਆਪਣੀ ਜਿਹੜੀ ਫੋਰਸ ਆ ਅਸੀਂ ਵੀ ਸੱਦ ਲੈਂਦੇ ਆ। ਤੇ ਅੱਜ ਨਿਬੇੜਾ ਕਰਕੇ ਜਾਣਾ। ਅਵਾਰਡ ਲਿਆਓਗੇ, ਜਿਹੜੇ ਨਵੇਂ ਅਵਾਰਡ ਆ ਉਹ ਲੈ ਕੇ ਆਓਗੇ ਤੇ ਫੇਰ ਜ਼ਮੀਨਾਂ ਚੋੜੋਗੇ। ਬਿਲਕੁਲ ਇਹ ਜ਼ਮੀਨਾਂ ਦੇ ਵਿੱਚ ਤੁਹਾਨੂੰ ਨਹੀਂ ਰੋਕਾਂਗੇ। ਜੇ ਤੁਸੀਂ ਅਵਾਰਡ ਨਹੀਂ ਲਿਆਉਂਦੇ ਤੇ ਫਿਰ ਪੱਕੀ ਗੱਲ ਆ ਵੀ ਇੱਥੇ ਕੁਛ ਨਾ ਕੁਛ ਹੋਊਗਾ। ਅਸੀਂ ਵੀ ਫੈਸਲਾ ਕਰਕੇ ਆਏ ਆ, ਅਸੀਂ ਵੀ ਫੈਸਲਾ ਕਰਕੇ ਹੁਣ ਤੁਰੇ ਆ। ਐ ਨਹੀਂ ਵੀ ਰੋਜ਼ ਕੁੱਟ ਖਾ ਕੇ ਕਹੀਂ ਚਲ ਜਾ ਕਰੀਏ, ਇਹ ਸਾਡੇ ਕੋਲ ਵੀ ਨਹੀਂ ਹੁੰਦਾ। ਕੋਈ ਨਾ ਸਾਨੂੰ ਵੀ ਬੁੜੀਆਂ ਪੁੱਛਦੀਆਂ ਘਰ ਦੇ ਵਿੱਚ ਕੀ ਕਰਕੇ ਆਏ ਜੀ, ਬੜੀ ਤਿਆਰੀ ਨਾਲ ਗਏ ਹੋ। ਅਸੀਂ ਵੀ ਦੱਸਣਾ ਤਾਂ ਫਿਰ ਦੱਸ ਦਾਂਗੇ ਜਿੱਦਣ ਇੱਕ ਅੱਧਾ ਬਾਪੂ ਇੱਥੇ ਝੜ ਗਿਆ, ਸਾਰਿਆਂ ਨੂੰ ਪਤਾ ਲੱਗ ਜਾਣਾ ਵੀ ਆਹ ਸਾਰਾ ਕੁਝ ਹੋ ਗਿਆ। ਇਹ ਫੈਸਲਾ ਕਰ ਲਓ ਆਪਣੇ ਆਈਜੀ ਤੋਂ, ਆਪਣੇ ਐਸਐਸਪੀ ਤੋਂ ਫੈਸਲਾ ਕਰ ਲਓ ਕਿੰਨੇ ਮਾਰਨੇ ਆ, ਅਸੀਂ ਮਰਨ ਨੂੰ ਤਿਆਰ ਆ। ਮਸ਼ੀਨ ਤੁਹਾਡੀ ਰੋਕੀ ਆ, ਅਧਿਕਾਰੀ ਇੱਥੇ ਆਵੇ, ਸਾਡੇ ਨਾਲ ਗੱਲ ਕਰੇ ਤੇ ਜਿਹੜੀ ਕਮਿਟਮੈਂਟ ਇਹ ਤਾਂ ਲਿਖਤੀ ਕਰੇ ਤੇ ਜਿੰਨਾ ਚਿਰ ਵਾਰਡ ਨਹੀਂ ਆਉਂਦੇ ਨਵੇਂ ਵਾਰਡ, ਯਾਰ ਇਹ ਆਖਣ ਆਰਬਿਟ੍ਰੇਸ਼ਨ ਬਹਿ ਗਿਆ, ਉਹਦੀ ਤੇ ਬਾਂਹ ਮਰੋੜ ਕੇ ਕਰਾ ਲਾਂਗੇ ਅਸੀਂ। ਆਹ ਨੈਸ਼ਨਲ ਹਾਈਵੇ ਆਈਜੀ ਨਾਲ ਸਾਡੇ ਨਾਲ ਬੈਠੇ ਆ, ਆਂਦੇ ਜੀ ਬਿਲਕੁਲ ਇਹ ਹੁਣ ਕੋਈ ਗੱਲ ਨਹੀਂ, ਅੱਗੇ ਤਾਂ ਜਾਣਾ ਸੀ ਕੋਰਟ ਦੇ ਵਿੱਚ, ਹੁਣ ਆਰਬਿਟ੍ਰੇਸ਼ਨ ਆ, ਅਸੀਂ ਆਰਬਿਟ੍ਰੇਸ਼ਨ ਦੀ ਬਾਂਹ ਮਰੋੜ ਕੇ ਕਰਾ ਲਾਂਗੇ। ਜੇ ਜਦੋਂ ਆਰਬਿਟ੍ਰੇਸ਼ਨ ਬਹਿ ਗਿਆ, ਮਰੋੜੋ ਬਾਂਹ, ਹੁਣ ਕੀ ਤਮਾਸ਼ਾ, ਬਾਂਹ ਮਰੋੜ ਕੇ ਤੇ ਕਰਾਓ। ਆਹ ਜਿਹੜਾ ਰੋਜ਼ ਦਾ ਕੁੱਤਖਾਨਾ।
ਸਾਡੇ ਕੋਲ ਨਹੀਂ ਹੁੰਦਾ, ਕਿਉਂਕਿ ਅਸੀਂ ਵੀ ਘਰਾਂ 'ਚ ਆਪਣੇ ਪਰਿਵਾਰਾਂ 'ਚ ਰਾਜੇ ਬੈਠੇ ਹਾਂ, ਅਸੀਂ ਆਪਣੇ ਘਰਾਂ 'ਚ ਬੈਠੇ ਹਾਂ, ਪਰ ਚਿੱਕੜਾਂ ਦੇ ਵਿੱਚ ਜਦੋਂ ਸਾਨੂੰ ਵੜਨਾ ਪੈਂਦਾ, ਬੜੀਆਂ ਮੁਸ਼ਕਲਾਂ ਹੁੰਦੀਆਂ। ਮੈਂ ਚਾਹੁੰਦਾ ਪੁਲਿਸ ਵਾਲੇ ਵੀਰਾਂ ਨੂੰ, ਜਿਹੜਾ ਇਹਨਾਂ ਦਾ ਕੋਈ ਕਮਾਂਡੈਂਟ ਆ, ਨਿਮਰਤਾ ਸਹਿਤ ਬੇਨਤੀ ਕਰਦੇ ਹਾਂ, ਉੱਤੇ ਗੱਲ ਕਰ ਲਓ। ਅਸੀਂ ਆਪਣੇ ਨਾਲ ਭਿੜਨਾ ਨਹੀਂ ਚਾਹੁੰਦੇ। ਇੱਥੋਂ ਦਾ ਡੀਸੀ ਭੇੜ ਕਰਾਉਣਾ ਚਾਹੁੰਦਾ, ਭਗਵੰਤ ਮਾਨ ਕਰਾਉਣਾ ਚਾਹੁੰਦਾ, ਤੇ ਜੇ ਚਾਹੁੰਦੇ ਆ ਤੇ ਫੇਰ ਭੇੜ ਹਰ ਹਾਲਤ ਦੇ ਵਿੱਚ ਆਊਗਾ। ਮੇਰੀਆਂ ਬੇਨਤੀਆਂ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਵਾਹਣਵਾਂ ਦੀ ਕਿਰਤ ਕਰਨ ਵਾਲਿਆਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਦਾ ਭਗਵੰਤਾ, ਕੇਂਦਰ ਦਾ ਮੋਦੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬਿਨਾਂ ਮੁਆਵਜ਼ਾ ਦਿੱਤਿਆਂ ਜ਼ਮੀਨਾਂ ਦੇ ਕਬਜ਼ੇ ਨਹੀਂ ਹੋਣ ਦਿਆਂਗੇ। ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਜੀਣਾ ਹੈ ਤੇ ਮਰਨਾ ਸਿੱਖੋ। ਜੀਆਂਗੇ ਜਾਂ ਮਰਾਂਗੇ, ਜ਼ਮੀਨਾਂ ਦੀ ਰਾਖੀ ਕਰਾਂਗੇ। ਜੀਆਂਗੇ ਜਾਂ ਮਰਾਂਗੇ, ਜ਼ਮੀਨਾਂ ਦੀ ਰਾਖੀ ਕਰਾਂਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਬੱਚਾ ਬੱਚੀ ਝੋਕ ਦਿਆਂਗੇ, ਜ਼ਮੀਨਾਂ ਦੇ ਕਬਜ਼ੇ ਰੋਕ ਦਿਆਂਗੇ। ਬੱਚਾ।
ਕਮੇਟੀ ਪੰਜਾਬ ਦੇ ਜੁਝਾਰੂ ਯੋਧੇ। ਪੋਕਲੇਨਾਂ ਡੱਕੀਆਂ ਗਈਆਂ ਜੀ, ਪੋਕਲੇਨਾਂ। ਆਹ ਵੇਖੋ ਪ੍ਰਸ਼ਾਸਨ, ਗੰਦੀ ਕਰਤੂਤ ਪ੍ਰਸ਼ਾਸਨ ਦੀ, ਜਿੱਥੇ ਪ੍ਰਸ਼ਾਸਨ ਦੁਬਾਰਾ ਚੜ ਕੇ ਆ ਗਿਆ ਵਾ। ਇਹਨਾਂ ਨੂੰ ਪਹਿਲਾਂ ਵੀ ਕਿਹਾ ਸੀ ਕਿ ਪ੍ਰਸ਼ਾਸਨ ਤੇ ਕਿਸਾਨ ਆਹਮੋ ਸਾਹਮਣੇ ਹੋਣਗੇ। ਇਸ ਪਾਸੇ ਪ੍ਰਸ਼ਾਸਨ ਹੈ, ਇਸ ਪਾਸੇ ਕਿਸਾਨ। ਕੋਈ ਨਹੀਂ, ਕੋਈ ਨਹੀਂ ਵੀਰ ਜੀ, ਆਪਾਂ ਵੀਡੀਓ ਬਣਾਉਣੀ। ਆਹ ਵੇਖੋ, ਇਧਰ ਪ੍ਰਸ਼ਾਸਨ ਤੇ ਪੁਲਿਸ ਆਹਮੋ ਸਾਹਮਣੇ ਹੋਣਗੇ। ਫੜ ਲਓ, ਫੜ ਲਓ, ਫੜ ਲਓ। ਆਹ ਵੇਖੋ ਹੁਣ, ਆਹ ਵੇਖੋ ਪੁਲਿਸ ਡਾਂਗਾਂ ਤੇ ਡਾਂਗਾਂ ਮਾਰੀ, ਡਾਂਗਾਂ ਪੁਲਿਸ। ਆਹ ਵੇਖੋ ਪੁਲਿਸ ਡਾਂਗ ਸੱਟਣਾ ਸ਼ੁਰੂ ਕਰਤਾ। ਆਹ ਵੇ ਪੁਲਿਸ ਨੇ ਡਾਂਗ ਸੱਟਾ ਕਰਤਾ ਸ਼ੁਰੂ। ਆਹ ਵੇਖੋ ਕਿੱਡੀਆਂ ਕਿੱਡੀਆਂ ਤਗੜੀਆਂ ਡਾਂਗਾਂ। ਆਹ ਵੇਖੋ ਕਿੱਡੀਆਂ ਕਿੱਡੀਆਂ ਤਗੜੀਆਂ ਡਾਂਗਾਂ ਜਿਹੜੀਆਂ। ਚੱਲ ਥੱਲੇ ਨੂੰ। ਥੱਲੇ ਤੋਂ ਥੱਲੇ ਤਾਰੇ ਨੂੰ ਕਰ, ਖਿੱਚ ਥੱਲੇ, ਖਿੱਚ ਥੱਲੇ ਨੂੰ।
ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਦਾ ਕਹਿਣਾ ਹੈ ਕਿ ਪੁਲਿਸ ਪ੍ਰਸ਼ਾਸਨ ਧੱਕੇ ਦੇ ਨਾਲ ਉਹਨਾਂ ਦੀਆਂ ਜ਼ਮੀਨਾਂ ਹੜੱਪਣ ਲਈ ਆਇਆ ਹੈ, ਜਦਕਿ ਇੱਕ ਵੀ ਰੁਪਈਆ ਉਹਨਾਂ ਨੂੰ ਇਸ ਜ਼ਮੀਨ ਦਾ ਨਹੀਂ ਦਿੱਤਾ ਗਿਆ। ਉਹਨਾਂ ਕਿਹਾ ਕਿ ਪੁਲਿਸ ਪ੍ਰਸ਼ਾਸਨ, ਸਰਕਾਰਾਂ ਸਾਡੀਆਂ ਧੱਕੇ ਦੇ ਨਾਲ ਇਹ ਜ਼ਮੀਨਾਂ ਹੜੱਪਣੀਆਂ ਚਾਹੁੰਦਾ ਹੈ। ਤੇ ਇਸ ਦੇ ਨਾਲ ਹੀ ਤੁਸੀਂ ਵੇਖ ਸਕਦੇ ਹੋ ਕਿ ਕਿਸਾਨਾਂ ਦੇ ਵੱਲੋਂ ਜੋ ਝੋਨਾ ਲਗਾਇਆ ਗਿਆ ਸੀ, ਜੀਰੀ ਲਗਾਈ ਗਈ ਸੀ, ਉਸ ਨੂੰ ਵੀ ਬਰਬਾਦ ਕਰ ਦਿੱਤਾ ਗਿਆ। ਪੋਕਲੇਨ ਮਸ਼ੀਨਾਂ ਲੈ ਕੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀ, ਪਰ ਕਿਸਾਨਾਂ ਦੇ ਵੱਲੋਂ ਉਹਨਾਂ ਦਾ ਤਿੱਖਾ ਵਿਰੋਧ ਕੀਤਾ ਗਿਆ ਹੈ। ਗੁਰਦਾਸਪੁਰ ਤੋਂ ਜਤਿੰਦਰ ਕੁੰਡਲ, Punjabi lok channel.